Punjab Congress ਦੇ ਵਿੱਚ ਕਈ ਅਜਿਹੇ ਲੀਡਰ ਨੇ ਜੋ CM ਬਣਨ ਦੀ ਦੌੜ ਦੇ ਵਿੱਚ ਨੇ, ਤਾਂ ਨਵਜੋਤ ਸਿੰਘ ਸਿੱਧੂ ਹਾਲਾਂਕਿ ਸਿਆਸਤ ਤੋਂ ਦੂਰ ਨੇ, ਪਰ ਉਹਨਾਂ ਦੀ ਪਤਨੀ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇਕਰ ਨਵਜੋਤ ਸਿੰਘ ਸਿੱਧੂ ਨੂੰ CM face ਐਲਾਨਿਆ ਜਾਵੇਗਾ ਤਦ ਹੀ ਉਹ ਸਿਆਸਤ ਵਿੱਚ ਐਂਟਰੀ ਕਰਨਗੇ। ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ 500 ਕਰੋੜ ਦਾ ਕਿ ਸਾਡੇ ਕੋਲ 500 ਕਰੋੜ ਨਹੀਂ ਨੇ, ਜੇ ਹੁੰਦੇ ਸ਼ਾਇਦ ਅਸੀਂ ਵੀ CM ਦੀ ਕੁਰਸੀ ਤੇ ਬੈਠ ਜਾਂਦੇ। ਆਖਿਰਕਾਰ ਪੂਰਾ ਮਾਜ਼ਰਾ ਕੀ ਆ? ਕਾਂਗਰਸ ਦੇ ਵਿੱਚ ਇਸ ਵੇਲੇ ਤਰਥੱਲੀ ਮੱਚੀ ਹੋਈ ਹੈ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਤੋਂ ਬਾਅਦ। ਮੇਰੇ ਨਾਲ ਸੀਨੀਅਰ ਪੱਤਰਕਾਰ Pankaj Kapahi ਨੇ। ਪੰਕਜ, ਕਿਵੇਂ ਦੇਖਿਆ ਜਾਵੇ ਨਵਜੋਤ ਕੌਰ ਸਿੱਧੂ ਦਾ ਇਹ ਬਿਆਨ, ਉਹ ਵੀ ਉਸ ਵੇਲੇ ਜਦੋਂ 27 ਦੀਆਂ ਚੋਣਾਂ ਸਿਰ ਤੇ ਨੇ, ਸਿਆਸਤ ਤੋਂ ਦੂਰ ਨਵਜੋਤ ਸਿੰਘ ਸਿੱਧੂ ਨੇ?
ਦੇਖੋ, ਨਵਜੋਤ ਸਿੰਘ ਸਿੱਧੂ 2022 ਤੋਂ ਬਾਅਦ ਜ਼ਿਆਦਾ ਐਕਟਿਵ ਨਜ਼ਰ ਨਹੀਂ ਆਏ। ਇੰਡਸਟਰੀ ਜਿਹੜੀ ਐਂਟਰਟੇਨਮੈਂਟ ਦੀ ਹੈ, ਉਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਈ ਸਾਰੇ ਰਿਐਲਿਟੀ ਸ਼ੋਅ ਕਰ ਰਹੇ ਨੇ, ਅਸੀਂ ਇਹ ਵੀ ਦੇਖ ਰਹੇ ਹਾਂ ਕਿ ਕਮੈਂਟਰੀ ਕਰ ਰਹੇ ਨੇ, ਲੇਕਿਨ ਪੰਜਾਬ ਤੋਂ ਜ਼ਿਆਦਾ ਐਕਟਿਵ ਨਜ਼ਰ ਨਹੀਂ ਆ ਰਹੇ। ਹਾਲਾਂਕਿ ਉਹਨਾਂ ਦੀ ਧਰਮ ਪਤਨੀ ਕਈ ਥਾਵਾਂ ਤੇ ਐਕਟਿਵ ਨਜ਼ਰ ਆ ਰਹੇ ਨੇ। ਕੱਲ ਰਾਜਪਾਲ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਨੂੰ ਇੱਕ ਮੈਮੋਰੰਡਮ ਦੇਣਗੇ। ਉਸ ਵੇਲੇ ਇੱਕ ਪੱਤਰਕਾਰ ਨੇ ਜਦੋਂ ਸਵਾਲ ਪੁੱਛਿਆ ਤਾਂ ਉਦੋਂ ਨਵਜੋਤ ਕੌਰ ਸਿੱਧੂ ਨੇ ਕਿਹਾ, ਉਹ ਕਹਿੰਦੇ ਕਿ ਹਾਈਕਮਾਨ ਇਹ ਦੇਖੇ ਕਿ 2027 ਤੋਂ ਪਹਿਲਾਂ CM ਚਿਹਰਾ ਅਨਾਉਂਸ ਕਰਨਾ ਹੈ ਨਵਜੋਤ ਸਿੰਘ ਸਿੱਧੂ ਨੂੰ ਜਾਂ ਨਹੀਂ ਕਰਨਾ। ਜੇ CM ਚਿਹਰਾ ਅਨਾਉਂਸ ਕੀਤਾ ਗਿਆ ਤਾਂ ਹੀ ਉਹ ਸਿਆਸਤ ਦੇ ਵਿੱਚ ਐਕਟਿਵ ਹੋਣਗੇ, ਨਹੀਂ ਤਾਂ ਨਹੀਂ ਹੋਣਗੇ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਸਾਡੇ ਕੋਲ 500 ਕਰੋੜ ਰੁਪਇਆ ਹੁੰਦਾ ਤਾਂ ਫਿਰ ਅਸੀਂ CM ਬਣ ਸਕਦੇ ਸੀ। ਯਾਨੀ ਕਿ ਗੱਲਾਂ ਗੱਲਾਂ 'ਚ ਇਹ ਵੀ ਕਹਿ ਦਿੱਤਾ ਕਿ ਹਾਈਕਮਾਨ ਤੋਂ ਪੈਸਾ ਦੇਣਾ ਪੈਂਦਾ ਵਾ, ਹਾਈਕਮਾਨ ਨੂੰ ਕਿਸੇ ਨੇ 500 ਕਰੋੜ ਦਿੱਤਾ ਹੋਏਗਾ ਤਾਂ ਉਹਨੂੰ CM ਚਿਹਰਾ ਬਣਾ ਦਿੱਤਾ। ਇਹ ਸਵਾਲ ਕਿਉਂ ਉੱਠ ਰਹੇ ਨੇ? ਕਿਉਂਕਿ 2022 ਤੋਂ ਪਹਿਲਾਂ ਅਸੀਂ ਦੇਖਿਆ 2021 'ਚ ਕੈਪਟਨ amarinder singh ਨੂੰ ਗੱਦੀ ਤੋਂ ਉਤਾਰ ਦਿੱਤਾ, ਨਵਜੋਤ ਸਿੰਘ ਸਿੱਧੂ ਦਾ ਵੱਡਾ ਰੋਲ ਸੀ। ਨਵਜੋਤ ਸਿੰਘ ਸਿੱਧੂ ਤੇ ਇੱਕ ਵੱਡਾ ਦਾਅ ਜਿਹੜਾ ਉਹ ਹਾਈਕਮਾਨ ਨੇ ਖੇਡਿਆ। ਚਰਚਾ ਸੀਗੀ ਕਿ ਨਵਜੋਤ ਸਿੰਘ ਸਿੱਧੂ ਹੀ CM ਹੋਣਗੇ, ਫਿਰ ਚਰਚਾ ਚੱਲ ਪਈ sukhjinder randhawa CM ਹੋਣਗੇ, ਐਂਡ ਤੇ charanjit channi ਹੋਰਾਂ ਨੂੰ CM ਬਣਾ ਦਿੱਤਾ। ਨਵਜੋਤ ਸਿੰਘ ਸਿੱਧੂ ਪਹਿਲੇ ਦਿਨ ਚੰਨੀ ਦੇ ਨਾਲ ਚੱਲੇ, ਇਕੱਠੇ ਰਹੇ, ਪ੍ਰਧਾਨ ਬਣਾ ਦਿੱਤਾ ਗਿਆ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ, ਲੇਕਿਨ ਬਾਅਦ ਵਿੱਚ ਚੰਨੀ ਤੇ ਸਿੱਧੂ ਦੇ ਵਿੱਚ ਦੂਰੀਆਂ ਵਧ ਗਈਆਂ। ਫਿਰ ਸਿੱਧੂ ਇਹ ਦੇਖਣਾ ਚਾਹੁੰਦੇ ਸੀਗੇ ਕਿ ਰਾਹੁਲ ਗਾਂਧੀ ਕਿਸ ਨੂੰ ਅਨਾਉਂਸ ਕਰਦੇ ਨੇ CM, ਕੀ ਚੰਨੀ ਨੂੰ ਹੀ 2000 ਜਿਹੜਾ ਵਾ 22 ਦੇ ਵਿੱਚ ਅਨਾਉਂਸ ਕੀਤਾ ਜਾਏਗਾ ਜਾਂ ਫਿਰ ਸਿੱਧੂ ਤੇ ਦਾਅ ਖੇਡਿਆ ਜਾਏਗਾ। ਜਦੋਂ ਰਾਹੁਲ ਗਾਂਧੀ ਨੇ ਲੁਧਿਆਣੇ ਦੇ ਵਿੱਚ ਇਹ ਕਹਿ ਦਿੱਤਾ ਕਿ ਚੰਨੀ ਹੀ CM face ਨੇ ਕਾਂਗਰਸ ਦੇ, ਚੰਨੀ ਦੇ ਚਿਹਰੇ ਤੇ ਚੋਣ ਲੜੀ ਜਾਏਗੀ, ਤਾਂ ਫਿਰ ਭਾਵੇਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ, ਲੇਕਿਨ ਉਹ ਜ਼ਿਆਦਾ ਐਕਟਿਵ ਨਹੀਂ ਹੋਏ। ਉਹਨਾਂ ਨੇ ਕਿਹਾ ਫਿਰ ਠੀਕ ਹੈ, ਚੰਨੀ ਦੇ ਨਾਂ ਤੋਂ ਚੋਣ ਲੜ ਲਓ, ਔਰ ਚੰਨੀ ਦੇ ਨਾਂ ਤੋਂ ਚੋਣ ਲੜੀ ਤਾਂ ਫਿਰ ਰਿਜ਼ਲਟ ਦੇਖ ਲਓ ਤੁਸੀਂ ਕੀ ਹੋਇਆ। ਉਸ ਤੋਂ ਬਾਅਦ ਸਿੱਧੂ ਥੋੜਾ ਜਿਹਾ ਐਕਟਿਵ ਕੁਝ ਸਮੇਂ ਦੇ ਲਈ ਹੋਏ, ਜੇਲ੍ਹ ਵੀ ਉਹਨਾਂ ਨੂੰ ਹੋ ਗਈ, ਜੇਲ੍ਹ 'ਚ ਵੀ ਚਲੇ ਗਏ, ਬੜਾ ਟਫ ਫੇਸ ਸੀ ਉਹਨਾਂ ਦੀ ਜ਼ਿੰਦਗੀ ਦਾ। ਉਧਰੋਂ ਉਹਨਾਂ ਦੀ ਪਤਨੀ ਨੂੰ ਕੈਂਸਰ ਹੋ ਗਿਆ, ਬੜਾ ਟਫ ਫੇਸ ਸੀ। ਸਿੱਧੂ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਇੱਕ ਸਮਾਂ ਇਹ ਵੀ ਸੀਗਾ ਕਿ ਉਹਨਾਂ ਨੇ ਆਪਣੀ ਧੀ ਵਿਦੇਸ਼ ਵਿੱਚ ਪੜ੍ਹਨ ਲਈ ਭੇਜਣੀ ਸੀ, ਉਸ ਵੇਲੇ ਉਹਨਾਂ ਕੋਲ ਪੈਸੇ ਨਹੀਂ ਸੀਗੇ ਕਿ ਵਿਦੇਸ਼ ਭੇਜਿਆ ਜਾਵੇ।
ਬਿਲਕੁਲ।
ਤਾਂ ਫਿਰ ਨਵਜੋਤ ਸਿੰਘ ਸਿੱਧੂ ਨੇ ਰਾਹ ਚੁਣਿਆ ਵਾਪਸੀ ਦਾ ਇੰਡਸਟਰੀ ਦੇ ਵਿੱਚ, ਮਿਊਜ਼ਿਕ ਇੰਡਸਟਰੀ ਦੇ ਵਿੱਚ, ਫਿਲਮੀ ਇੰਡਸਟਰੀ ਦੇ ਵਿੱਚ, ਬਾਲੀਵੁੱਡ ਦੇ ਵਿੱਚ ਜਾਂ ਇਹ ਕਹੀਏ ਕਿ ਜਿਹੜੇ ਉੱਥੇ ਰਿਐਲਿਟੀ ਸ਼ੋਅ ਹੁੰਦੇ ਆ, ਕਮੈਂਟਰੀ ਹੁੰਦੇ ਆ, ਜਿੱਥੋਂ ਜਿੱਥੋਂ ਆਪਣੇ ਪੇਸ਼ੇ ਤੋਂ ਪੈਸੇ ਕਮਾਉਂਦੇ ਸੀ। ਉਹ ਕਹਿੰਦੇ ਕਿ ਮੈਂ ਸਿਆਸਤ ਤੋਂ ਪੈਸਾ ਕਦੀ ਨਹੀਂ ਕਮਾਇਆ, ਕਦੀ ਕਿਸੇ ਕੋਲੋਂ ਕੋਈ ਪੈਸੇ ਨਹੀਂ ਲਏ ਔਰ ਮੈਂ ਤਾਂ ਸਿਰਫ ਔਰ ਸਿਰਫ ਜਿਹੜਾ ਮੇਰਾ ਪੇਸ਼ਾ ਹੈ ਕਮੈਂਟਰੀ ਦਾ, ਉੱਥੋਂ ਪੈਸੇ ਆਉਂਦੇ ਨੇ। ਔਰ ਉਹ ਜਦੋਂ ਉਹ ਸਾਰੀਆਂ ਚੀਜ਼ਾਂ ਬੰਦ ਕਰਤੀਆਂ ਸੀ ਤਾਂ ਪੈਸਾ ਆਉਣਾ ਬੰਦ ਹੋ ਗਿਆ ਸੀ। ਕਹਿੰਦੇ ਮੇਰੇ ਅਕਾਊਂਟ ਵੀ ਸੀਲ ਕਰ ਦਿੱਤੇ। ਤਾਂ ਹੁਣ ਨਵਜੋਤ ਸਿੰਘ ਸਿੱਧੂ ਐਂਟਰਟੇਨਮੈਂਟ ਦੀ ਦੁਨੀਆ 'ਚ ਨਜ਼ਰ ਆਉਂਦੇ ਨੇ, ਰਿਐਲਿਟੀ ਸ਼ੋਅ ਮਲਾਈਕਾ ਅਰੋੜਾ ਨਾਲ ਕਰਦੇ ਨੇ, ਕਮੈਂਟਰੀ ਕ੍ਰਿਕਟ ਮੈਚ ਦੀ ਕਰਦੇ ਨੇ, ਸਿਆਸਤ 'ਚ ਐਕਟਿਵ ਨਹੀਂ ਹੈ।
ਇੱਕ ਚੀਜ਼ ਦਾ ਹੋਰ ਉਹਨਾਂ ਨੇ ਜ਼ਿਕਰ ਕੀਤਾ ਬਿਆਨ ਦੇ ਵਿੱਚ, ਉਹ ਕਹਿੰਦੇ ਬਹੁਤ ਸਰਕਾਰਾਂ ਬਣਾਈਆਂ, ਨਵਜੋਤ ਸਿੰਘ ਸਿੱਧੂ ਪ੍ਰਚਾਰ ਕਰਦੇ ਰਹੇ, ਸਰਕਾਰਾਂ ਬਣੀਆਂ, ਕੈਪਟਨ ਦੀ ਸਰਕਾਰ ਬਣੀ, ਚੰਨੀ ਦੀ ਸਰਕਾਰ ਬਣੀ, ਪਰ ਵਾਅਦੇ ਜਿਹੜੇ ਕੀਤੇ ਜਾਂਦੇ ਨੇ ਉਹਨਾਂ ਸਰਕਾਰਾਂ ਦੇ ਵੱਲੋਂ ਜਾਂ ਜਦੋਂ ਚੋਣ ਲੜਨੀ ਹੁੰਦੀ ਆ, ਜਦੋਂ ਜਿੱਤ ਜਾਂਦੇ ਨੇ ਉਦੋਂ ਵਾਅਦੇ ਨਹੀਂ ਪੂਰੇ ਹੁੰਦੇ। ਇਸ ਕਰਕੇ ਸਿੱਧੂ ਨਿਰਾਸ਼ ਨੇ। ਜੇ ਸਿੱਧੂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਤਾਂ ਉਹ ਤਮਾਮ ਵਾਅਦੇ ਪੂਰੇ ਹੋਣਗੇ ਜੋ ਲੋਕਾਂ ਦੇ ਨਾਲ ਕੀਤੇ ਗਏ ਨੇ, ਚਾਹੇ ਮਾਈਨਿੰਗ ਦੀ ਗੱਲ ਕਰੋ, ਤਮਾਮ ਮੁੱਦੇ ਜਿਹੜੇ ਉਸ ਵੇਲੇ ਉਭਾਰੇ ਜਾਂਦੇ ਨੇ।
ਦੇਖੋ, ਸਿੱਧੂ ਨਿਰਾਸ਼ ਤਾਂ ਜ਼ਰੂਰ ਹੈ। ਨਿਰਾਸ਼ ਕਿਸ ਤੋਂ ਨੇ? ਨਿਰਾਸ਼ ਪਾਰਟੀ ਹਾਈਕਮਾਨ ਤੋਂ ਨੇ। ਪ੍ਰਿਯੰਕਾ ਗਾਂਧੀ ਦੇ ਨੇੜੇ ਬਹੁਤ ਨੇ। ਪ੍ਰਿਯੰਕਾ ਗਾਂਧੀ ਨਾਲ ਅਮੂਮਨ ਅਸੀਂ ਦੇਖਦੇ ਹਾਂ ਮੁਲਾਕਾਤਾਂ ਹੁੰਦੀਆਂ, ਲੇਕਿਨ ਕਿਤੇ ਨਾ ਕਿਤੇ ਰਾਹੁਲ ਗਾਂਧੀ ਤੋਂ ਨਿਰਾਸ਼ ਨੇ, ਨਾਰਾਜ਼ ਨੇ। ਇਸ ਕਰਕੇ ਸ਼ਾਇਦ ਉਹਨਾਂ ਨੇ ਦੂਰੀ ਵੀ ਬਣਾ ਲਈ, ਕਿਉਂਕਿ ਇਹ ਗੱਲ ਬਿਲਕੁਲ ਠੀਕ ਨਵਜੋਤ ਕੌਰ ਸਿੱਧੂ ਕਹਿ ਰਹੇ ਨੇ ਕਿ ਉਹਨਾਂ ਦੇ ਨਾਮ ਤੇ ਤੇ ਕੈਪਟਨ amarinder singh ਦੋਵਾਂ ਦੀ ਜੋੜੀ ਨੇ 2022 ਚ ਇਲੈਕਸ਼ਨ ਜਿਹੜਾ ਉਹ ਜਿੱਤਿਆ, ਲੇਕਿਨ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਲੋਕਲ ਬੋਡੀ ਮਿਨਿਸਟਰ ਬਣਾ ਦਿੱਤਾ ਗਿਆ। ਨਵਜੋਤ ਸਿੰਘ ਸਿੱਧੂ ਨੂੰ ਉਮੀਦ ਇਹ ਸੀਗੀ ਕਿ ਬੀਜੇਪੀ ਛੱਡ ਕੇ ਜਦੋਂ ਕਾਂਗਰਸ ਚ ਆਏ ਨੇ, ਸ਼ਾਇਦ CM face ਬਣ ਕੇ ਆਣ, ਕਿਉਂਕਿ ਉਦੋਂ ਆਮ ਆਦਮੀ ਪਾਰਟੀ ਵੀ ਆਫਰ ਕਰ ਰਹੀ ਸੀ ਕਿ ਤੁਸੀਂ ਆਓ, ਤੁਹਾਨੂੰ CM ਚਿਹਰਾ ਲਾ ਦਿੱਤਾ ਜਾਏਗਾ, ਲੇਕਿਨ ਨਹੀਂ ਲਗਾਇਆ ਗਿਆ। 2017 ਦੀ ਗੱਲ ਹੈ, 2017 ਦੀ ਇਹ ਗੱਲ ਹੈ।
17 ਦੀ ਗੱਲ ਹੈ।
ਔਰ ਨਵਜੋਤ ਸਿੰਘ ਸਿੱਧੂ ਦਾ ਪੇਚਾ ਕੈਪਟਨ ਨਾਲ ਪੈ ਗਿਆ, ਕਈ ਸਾਰੀਆਂ ਨੀਤੀਆਂ ਨੂੰ ਲੈ ਕੇ, ਕਈ ਸਾਰੇ ਮਸਲਿਆਂ ਨੂੰ ਲੈ ਕੇ, ਔਰ ਦੋਵਾਂ ਦੀ ਕੁੜੱਤਣ ਸਾਹਮਣੇ ਆ ਗਈ। ਚੰਨੀ ਬਣੇ, ਚੰਨੀ ਨੂੰ ਸਪੋਰਟ ਨਵਜੋਤ ਸਿੰਘ ਸਿੱਧੂ ਨੇ ਕੀਤੀ, ਬਾਅਦ ਵਿੱਚ ਕਿਹਾ ਕਿ ਇਹ ਚੀਜ਼ਾਂ ਇੰਪਲੀਮੈਂਟ ਕਰੋ, ਨਹੀਂ ਹੋਈਆਂ, ਫਿਰ ਨਵਜੋਤ ਸਿੰਘ ਸਿੱਧੂ ਨੇ ਚੰਨੀ ਤੋਂ ਵੀ ਦੂਰੀ ਬਣਾ ਲਈ। ਸਿੱਧੂ ਹੋਰਾਂ ਨੂੰ ਇਸ ਗੱਲ ਦਾ ਗਿਲਾ ਵੀ ਹੈ ਕਿ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਬਣੀ 2012 ਦੇ ਵਿੱਚ, ਉਹ ਕਹਿੰਦੇ ਨੇ ਕਿ ਬੀਜੇਪੀ ਨੇ, ਅਕਾਲੀ ਦਲ ਨੇ ਉਹਨਾਂ ਤੋਂ ਬਹੁਤ ਪ੍ਰਚਾਰ ਕਰਾਇਆ, ਬਹੁਤ ਉਹਨਾਂ ਨੇ ਰੈਲੀਆਂ ਕੱਢੀਆਂ ਤੇ ਤਾਂ 2012 ਦੇ ਵਿੱਚ ਸਰਕਾਰ ਜਿਹੜੀ ਆ ਅਕਾਲੀ ਬੀਜੇਪੀ ਦੀ ਬਣ ਗਈ। ਹੁਣ ਉਹਨਾਂ ਨੂੰ ਇਹ ਹੈ ਕਿ ਹਰ ਵਾਰੀ ਸਰਕਾਰ ਸਿੱਧੂ ਦੇ ਨਾਮ ਤੇ ਬਣ ਜਾਂਦੀ ਹੈ, ਸਿੱਧੂ ਤੋਂ ਕੰਪੇਨ ਕਰਵਾ ਦਿੱਤੀ ਜਾਂਦੀ ਹੈ। ਹੁਣ ਤਾਂ ਪਹਿਲਾਂ ਅਨਾਉਂਸ ਕਰੋ, ਫਿਰ ਅਸੀਂ ਪ੍ਰਚਾਰ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਪ੍ਰਚਾਰ ਨਹੀਂ ਕਰਨਾ, ਫਿਰ ਅਜਿਹਾ ਨਾ ਹੋਵੇ ਕਿ 27 ਚ ਸਰਕਾਰ ਬਣੇ ਔਰ ਸਿੱਧੂ ਨੂੰ ਫਿਰ ਸਾਈਡਲਾਈਨ ਕਰ ਦਿੱਤਾ ਜਾਵੇ। ਇਸ ਕਰਕੇ ਨਵਜੋਤ ਕੌਰ ਸਿੱਧੂ ਨੇ ਸਿੱਧਾ ਇਹ ਕਹਿ ਦਿੱਤਾ ਮੀਡੀਆ ਦੇ ਜ਼ਰੀਏ, ਹਾਈਕਮਾਨ ਤੱਕ ਗੱਲ ਪਹੁੰਚ ਗਈ ਹੋਏਗੀ, ਤਾਂ ਹੁਣ ਹਾਈਕਮਾਨ ਨੇ ਦੇਖਣਾ ਕਿ ਨਵਜੋਤ ਸਿੰਘ ਸਿੱਧੂ ਦਾ ਕਰਨਾ ਕੀ ਹੈ। ਦੂਸਰਾ ਇੰਟਰਸਟਿੰਗ ਇਹ ਵੀ ਬੜਾ ਹੈ ਕਿ ਜਿਸ ਸੀਟ ਤੋਂ ਨਵਜੋਤ ਕੌਰ ਸਿੱਧੂ ਅੰਮ੍ਰਿਤਸਰ ਦੀ ਜਾਂ ਨਵਜੋਤ ਸਿੰਘ ਸਿੱਧੂ ਚੋਣ ਲੜਦੇ ਨੇ, ਉੱਥੇ ਜਸਵੀਰ ਸਿੰਘ ਡਿੰਪਾ ਐਕਟਿਵ ਕਰ ਦਿੱਤੇ ਨੇ। ਜਸਵੀਰ ਸਿੰਘ ਡਿੰਪਾ ਜਿਹੜਾ ਨੇ ਉਹ ਉੱਥੇ ਪ੍ਰਧਾਨ ਜਾਂ ਚੇਅਰਮੈਨ ਇਲਾਕੇ ਦੇ ਲਗਾ ਦਿੱਤੇ ਗਏ, ਜਿਸ ਦਾ ਇਸ਼ਾਰਾ ਹੁੰਦਾ ਹੈ ਕਿ ਟਿਕਟ ਇਹਨਾਂ ਨੂੰ ਦਿੱਤੀ ਜਾ ਸਕਦੀ ਹੈ। ਹੁਣ ਸਵਾਲ ਇਹ ਵੀ ਹੈ ਕਿ ਅੰਮ੍ਰਿਤਸਰ ਦੀ ਉਹ ਸੀਟ ਤੋਂ ਸਿੱਧੂ ਜੋੜੇ ਚੋਂ ਕਿਸੇ ਨੂੰ ਟਿਕਟ ਮਿਲੇਗੀ ਜਾਂ ਡਿੰਪੇ ਨੂੰ ਮਿਲੇਗੀ?
ਦੂਜਾ ਇਹ ਵੀ ਹੈ ਕਿ ਸਿੱਧੂ ਅੰਮ੍ਰਿਤਸਰ ਦੇ ਨਾਲ ਨਾਲ ਪਟਿਆਲੇ ਵੀ ਐਕਟਿਵ ਨੇ। ਕੀ ਪਾਰਟੀ ਇਹ ਕਹਿ ਦੇਗੀ ਕਿ ਤੁਸੀਂ ਅੰਮ੍ਰਿਤਸਰ ਛੱਡੋ, ਪਟਿਆਲੇ ਤੋਂ ਇਲੈਕਸ਼ਨ ਲੜੋ? ਹਾਲਾਂਕਿ ਨਵਜੋਤ ਸਿੰਘ ਸਿੱਧੂ ਇਹ ਹਮੇਸ਼ਾ ਕਹਿੰਦੇ ਰਹੇ ਨੇ ਕਿ ਉਹ ਅੰਮ੍ਰਿਤਸਰ ਤੋਂ ਬਾਹਰ ਕਿਤੇ ਵੀ ਇਲੈਕਸ਼ਨ ਨਹੀਂ ਲੜਨਗੇ।
ਨਹੀਂ ਲੜਨਗੇ।
ਬੀਜੇਪੀ ਤੋਂ ਕਿਉਂ ਦੂਰੀ ਬਣਾਈ? ਕਹਿੰਦੇ ਕਿ ਬੀਜੇਪੀ ਹਾਈਕਮਾਨ ਨੇ ਕਹਿ ਦਿੱਤਾ ਕਿ ਤੁਸੀਂ ਕੁਰੂਕਸ਼ੇਤਰ ਇਲੈਕਸ਼ਨ ਲੜ ਲਓ, ਤੁਸੀਂ ਅੰਮ੍ਰਿਤਸਰ ਇਲੈਕਸ਼ਨ ਨਹੀਂ ਲੜਨੀ। ਉਹ ਕਹਿੰਦੇ ਕਿ ਮੈਂ ਪੰਜਾਬ ਤੋਂ ਬਾਹਰ ਜਾਣਾ ਹੀ ਨਹੀਂ। ਤਾਂ ਹੁਣ ਜੇ ਹਾਈਕਮਾਨ ਨੇ ਕਹਿ ਦਿੱਤਾ ਕਿ ਤੁਸੀਂ ਅੰਮ੍ਰਿਤਸਰ ਦੀ ਬਜਾਏ ਪਟਿਆਲੇ ਇਲੈਕਸ਼ਨ ਲੜ ਲਓ, ਤਾਂ ਫਿਰ ਨਵਜੋਤ ਸਿੰਘ ਸਿੱਧੂ ਕੀ ਕਰਨਗੇ, navjot kaur sidhu ਕੀ ਕਰਨਗੇ? ਔਰ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਦਾ ਕਾਂਗਰਸ 'ਚ ਭਵਿੱਖ ਕੀ ਹੈ? ਕਿਉਂਕਿ ਕਾਂਗਰਸ ਦੇ ਵਿੱਚ ਸਭ ਤੋਂ ਵੱਧ ਨੇ CM ਚਿਹਰੇ।
ਬਿਲਕੁਲ।
pratap bajwa ਨਾਲ ਅਸੀਂ ਗੱਲ ਕਰੀਦੀ ਹੈ, ਉਹ ਕਹਿੰਦੇ ਕਿ ਦਾਸ ਨੂੰ ਇਸ ਵਾਰ ਮੌਕਾ ਦੇ ਦਿੱਤਾ ਜਾਵੇ ਤਾਂ ਅਸੀਂ ਤਸਵੀਰ ਬਦਲ ਦਾਂਗੇ।
ਬਿਲਕੁਲ ਬਿਲਕੁਲ।
ਮਾਝੇ ਦਾ ਦੂਜਾ,
ਜਿਵੇਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ, ਰਾਜਾ ਵੜਿੰਗ, charanjit channi ਹੋ ਗਏ, ਪ੍ਰਗਟ ਸਿੰਘ ਵੀ ਦਾਅ ਲਾ ਰਹੇ ਨੇ, ਉਧਰੋਂ randhawa ਵੀ ਨੇ, ਬਾਜਵਾ ਦਾ ਜ਼ਿਕਰ ਕੀਤਾ।
ਹਾਂ, sukhjinder randhawa ਨੇ, ਹਾਂ ਹਾਂ, ਡੈਨੀ ਦੇ ਜਿਹੜੇ ਜਿਸ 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 ਹਾਂ, ਉਹ ਉੱਥੇ ਡੈਨੀ ਹੋਰੀ ਕਹਿ ਰਹੇ ਕਿ ਡੈਨੀ ਨੂੰ CM ਜਿਹੜਾ ਉਹ ਬਣਾਇਆ ਜਾਵੇ।
ਹੁਣ ਇਹ ਬਿਆਨ ਆਉਣ ਤੋਂ ਬਾਅਦ, ਹਾਂ, ਉਹਨਾਂ ਦੇ ਹੱਕ ਦੇ ਵਿੱਚ ਵਾਲਮੀਕੀ ਭਾਈਚਾਰਾ ਉਹ ਬਿਲਕੁਲ। ਬਿਲਕੁਲ।
ਤਾਂ ਕਾਂਗਰਸ 'ਚ ਹੁੰਦਾ ਕਿ ਸਾਰੇ ਹੀ CM face ਨੇ, ਪਿੱਛੇ ਸਰਕਾਰ ਬਣਨ ਲਈ ਜਿਹੜੇ ਨੰਬਰ ਚਾਹੀਦੇ ਉਹਨਾਂ ਨੰਬਰ ਹੈ।
ਹੂੰ ਹੂੰ
ਔਰ ਜਿਹੜੀ ਗਲਤੀ 2022 ਦੇ ਵਿੱਚ ਕਾਂਗਰਸ ਹਾਈਕਮਾਨ ਨੇ ਕੀਤੀ, ਜਾਂ ਫਿਰ ਕਾਂਗਰਸ ਦਾ ਪਹਿਲਾਂ ਕਲਚਰ ਸੀਗਾ ਬਿਨਾਂ CM face ਤੋਂ ਜਾਂਦੇ ਸੀ।
ਹੂੰ ਹੂੰ
17 ਚ ਕੈਪਟਨ ਨੂੰ ਅਨਾਉਂਸ ਕੀਤਾ, ਸਰਕਾਰ ਆ ਗਈ। 22 ਚ ਚੰਨੀ ਨੂੰ ਅਨਾਉਂਸ ਕੀਤਾ, ਹਾਸ਼ੀਏ ਤੇ ਆ ਗਏ। ਹੁਣ ਚੰਨੀ ਬਹੁਤ ਐਕਟਿਵ ਨੇ, ਚੰਨੀ ਆਪਣਾ ਇੱਕ ਅਲੱਗ ਤਰੀਕੇ ਨਾਲ ਚੱਲ ਰਹੇ ਨੇ।
ਹੂੰ ਬਿਲਕੁਲ ਬਿਲਕੁਲ।
ਚੰਨੀ ਨੇ ਇੱਕ ਆਪਣੇ ਸੋਸ਼ਲ ਮੀਡੀਆ ਦੇ ਨਾਲ ਨਾਲ ਉਹਨਾਂ ਨੇ ਉਹ ਦੱਸਿਆ ਕਿ ਪੂਰੀ ਕਾਂਗਰਸ ਇਕੱਠੀ ਆਪਣੇ ਘਰੇ ਇੱਕ ਪ੍ਰੋਗਰਾਮ ਰੱਖ ਕੇ, ਪਾਠ ਰੱਖ ਕੇ ਮੁੰਡੇ ਦੇ ਜਨਮ ਦਿਨ ਤੇ ਉਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਰੀ ਕਾਂਗਰਸ ਮੇਰੇ ਨਾਲ ਹੈ, ਤਾਕਤ ਦਿਖਾਈ ਹੈ।
ਸੋਸ਼ਲ ਮੀਡੀਆ ਤੇ ਐਕਟਿਵ ਹੋ ਗਏ। ਬਿਲਕੁਲ। ਤਾਕਤ ਦਿਖਾਈ ਹੈ ਇੱਕ ਤਰ੍ਹਾਂ।
ਤਾਂ ਹੁਣ ਕੀ ਹਾਈਕਮਾਨ ਇਹ ਫੈਸਲਾ ਲਏਗੀ ਕਿ CM face ਦੇ ਨਾਲ ਜਾਣਾ ਜਾਂ ਬਿਨਾਂ CM face ਤੋਂ ਜਾਣਾ?
ਬਿਲਕੁਲ।
ਹਾਲਾਂਕਿ ਮੇਰੇ ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਕਿ ਫਿਲਹਾਲ ਦੀ ਘੜੀ ਕਾਂਗਰਸ ਹਾਈਕਮਾਨ ਇਹ ਚਾਹੁੰਦੀ ਹੈ ਕਿ ਬਿਨਾਂ CM face ਤੋਂ ਅਸੀਂ ਜਾਵਾਂਗੇ, ਜਦੋਂ ਸੀਟਾਂ ਉਹਨੇ ਨੰਬਰ ਆ ਗਏ ਫਿਰ ਉਸ ਤੋਂ ਬਾਅਦ ਅਸੀਂ ਦਾਅ ਖੇਡਾਂਗੇ ਕਿ ਕਿਸ ਪਾਸੇ ਜਾਣਾ ਹੈ ਜਾਂ ਨਹੀਂ ਜਾਣਾ।
ਹੂੰ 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 ਸੋ ਇੱਕ ਚੀਜ਼ ਦਾ ਹੋਰ ਉਹਨਾਂ ਨੇ ਜ਼ਿਕਰ ਕੀਤਾ ਆਪਾਂ ਸ਼ੁਰੂ ਦੇ ਵਿੱਚ ਵੀ, 500 ਕਰੋੜ, ਕਹਿਣ ਦਾ ਭਾਵ ਕਿ ਪਹਿਲਾਂ ਕੈਪਟਨ ਬਣੇ ਕਿ ਉਹਨਾਂ ਨੇ ਵੀ ਪੈਸੇ ਦਿੱਤੇ, ਜਾਂ ਚੰਨੀ ਬਣੇ ਉਹਨਾਂ ਨੇ ਵੀ ਪੈਸੇ ਦਿੱਤੇ, ਇਹ ਕਿਸ ਚੀਜ਼ ਵੱਲ ਇਸ਼ਾਰਾ ਕਰਦੀ ਹੈ ਇਹ ਚੀਜ਼?
ਦੇਖੋ,
ਕਿਉਂਕਿ ਸਵਾਲ ਤਾਂ ਹਾਈ ਕਮਾਨ ਤੇ ਵੀ ਹੈ ਨਾ ਇਹ ਚੀਜ਼, ਕਿਉਂਕਿ ਅਨਾਉਂਸ ਉਹਨਾਂ ਨੇ ਕਰਨਾ ਹੁੰਦਾ ਇਹ ਚੀਜ਼।
ਸਿਰਫ ਸਿੱਧੂ ਨਹੀਂ, ਕਾਂਗਰਸ ਦੇ ਇੱਕ ਸਾਬਕਾ ਪ੍ਰਧਾਨ ਨੇ ਜਿਹੜੇ ਦਲਿਤ ਭਾਈਚਾਰੇ ਤੋਂ ਆਉਂਦੇ ਨੇ, ਤੁਹਾਨੂੰ ਯਾਦ ਹੋਏਗਾ, ਉਹਨਾਂ ਨੇ ਵੀ ਇਸ ਰਾਜ ਸਭਾ ਮੈਂਬਰ ਪਾਰਲੀਮੈਂਟ ਵੀ ਰਹਿ ਚੁੱਕੇ ਨੇ, ਉਹ ਵੀ ਇਹ ਕਹਿੰਦੇ ਰਹੇ ਕਿ ਕਾਂਗਰਸ 'ਚ ਪੈਸੇ ਵਾਲਿਆਂ ਦਾ ਬੋਲਬਾਲਾ, ਇਹ ਪੁਰਾਣੀ ਕਾਂਗਰਸ ਨਹੀਂ ਰਹੀ।
ਹੂੰ
ਇਹ ਇਸ ਗੱਲ ਦਾ ਜ਼ਿਕਰ ਕਈ ਵਾਰ ਜਿਹੜੇ ਉਹ ਸਾਬਕਾ ਪ੍ਰਧਾਨ ਸਾਹਿਬ ਕਰਦੇ ਰਹੇ ਨੇ। ਤਾਂ ਹੁਣ ਸਿੱਧੂ ਹੋਰੀਂ ਤੇ ਗੱਲਾਂ ਗੱਲਾਂ 'ਚ ਇਹ ਕਹਿ ਰਹੇ ਨੇ ਕਿ ਜਿਹੜਾ ਉੱਪਰ ਪੈਸਾ ਪਹੁੰਚਾਉਂਦਾ ਉਸ ਨੂੰ CM ਬਣਾ ਦਿੱਤਾ ਜਾਂਦਾ ਹੈ।
ਹੂੰ
ਹਾਲਾਂਕਿ ਨਾਂ ਉਹਨਾਂ ਨੇ ਨਹੀਂ ਲਿਆ, ਲੇਕਿਨ ਉਹ ਕਹਿ ਰਹੇ ਕਿ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਇਮਾਨਦਾਰ ਹਾਂ, ਇਸ ਕਰਕੇ ਸਾਨੂੰ CM ਨਹੀਂ ਬਣਾਇਆ ਜਾਂਦਾ। ਤਾਂ ਹੁਣ ਜੇ ਹਾਈਕਮਾਨ ਬਾਰੇ ਇਹ ਗੱਲ ਕਹਿ ਰਹੇ ਨੇ ਤਾਂ ਕੀ ਹਾਈਕਮਾਨ ਉਹਨਾਂ ਨੂੰ ਟਿਕਟ ਦੇ ਦੇਗੀ ਜਾਂ ਉਹਨਾਂ ਨੂੰ CM face ਬਣਾ ਦੇਗੀ।
ਇੱਕ ਤਰੀਕੇ ਨਾਲ ਹਨੇਰੇ 'ਚ ਤੀਰ ਛੱਡਤਾ ਉਹਨਾਂ ਨੇ।
ਦੇਖੋ, ਮੈਨੂੰ ਲੱਗਦਾ ਨਹੀਂ ਕਿ ਜੇ ਤੁਸੀਂ ਇਦਾਂ ਦੀਆਂ ਗੱਲਾਂ ਕਰੋਗੇ ਤਾਂ ਫਿਰ ਤੁਹਾਨੂੰ CM face ਜਿਹੜਾ ਉਹ ਐਲਾਨਿਆ ਜਾਏਗਾ।
ਬਿਲਕੁਲ। ਸੋ ਹੁਣ ਸਭ ਦੀਆਂ ਨਿਗਾਹਾਂ ਫਿਲਹਾਲ ਕਾਂਗਰਸ ਤੇ ਨੇ, ਕਿਉਂਕਿ ਕਾਂਗਰਸ ਦੇ ਵਿੱਚ ਵੀ ਇਸ ਵੇਲੇ ਭੁਚਾਲ ਆਇਆ ਹੋਇਆ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਤੋਂ ਬਾਅਦ। ਹੁਣ ਦੇਖਣਾ ਹੋਵੇਗਾ ਕਿ 2027 ਦੇ ਵਿੱਚ ਜਾਂ ਉਸ ਤੋਂ ਪਹਿਲਾਂ ਕਾਂਗਰਸ ਦੀ ਕੀ ਰਣਨੀਤੀ ਰਹਿੰਦੀ ਹੈ, ਕਿ CM face ਤੋਂ ਬਿਨਾਂ ਹੀ ਚੋਣਾਂ ਲੜੀਆਂ ਜਾਣਗੀਆਂ। ਜੇ ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਮੁੱਖ ਮੰਤਰੀ ਦਾ ਤਾਜ ਕਿਸ ਦੇ ਸਿਰ ਤੇ ਸਜੇਗਾ, ਇਸ ਤੇ ਵੀ ਸਭ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ।
ਸਿੱਧੂ ਜੀ ਹਜੇ ਆਪਣੇ ਮੂਡ 'ਚ ਨੇ, ਕਿਉਂਕਿ ਬਹੁਤ ਵਾਰ ਸਰਕਾਰਾਂ ਬਣਾ ਚੁੱਕੇ, ਪਰ ਜਦੋਂ ਐਂ ਲੱਗਦਾ ਹੈ ਕਿ ਹੁਣ ਜਿਹੜੇ ਸਟੇਜ ਤੋਂ ਉਹ ਬੋਲਦੇ ਆ ਅਸੀਂ ਆ ਕੇ ਇਹ ਕਰਾਂਗੇ, ਤੇ ਜਦੋਂ ਉਹ ਹੁੰਦਾ ਨਹੀਂ, ਉਹਨਾਂ ਨੂੰ ਲੱਗਦਾ ਹੈ ਕਿ ਮੈਂ ਪਾਪ ਦਾ ਭਾਗੀਦਾਰੀ ਬਣ ਰਿਹਾ। ਉਹ ਬੰਦਾ ਉਦੋਂ ਹੀ ਆਊਗਾ ਜਦੋਂ ਉਹਨੂੰ ਕੋਈ ਵੀ ਬੰਦਾ ਜ਼ਿੰਮੇਵਾਰੀ ਦੇ ਦੇਗਾ ਕਿ ਆਹ ਚੱਕ ਜ਼ਿੰਮੇਵਾਰੀ, ਪੰਜਾਬ ਸੁਧਾਰ, ਅਸੀਂ ਤੇਰੇ ਨਾਲ।
ਕਾਨੂੰਨ ਵਿਵਸਥਾ ਦੇ ਮਸਲੇ ਤੇ ਤੁਸੀਂ ਹੋਮ ਮਿਨਿਸਟਰ ਦੇ ਨਾਲ ਮਿਲਣ ਜਾ ਰਹੇ ਹੋ ਜਾਂ PM ਦੇ ਨਾਲ?
ਜੀ? ਮੈਂ PM ਨਾਲ ਲਿਖੀ ਸੀ, ਉਹਨਾਂ ਨੇ ਮਾਰਕ ਕਰਤੀ ਹੋਮ ਮਿਨਿਸਟਰ, ਐਂਡ ਮੈਂ ਅਮਿਤ ਸ਼ਾਹ ਦੀ ਮੇਰੀ ਆ ਗਈ, ਆਲਰੇਡੀ ਰਿਪਲਾਈ ਆ ਗਿਆ, ਵੈਰੀ ਸੂਨ ਮੈਨੂੰ ਉਹ ਬੁਲਾਉਣ ਵਾਲੇ।
ਪਾਰਟੀ ਬਦਲਣ ਦਾ ਕਿਤੇ ਤੁਹਾਡੇ ਦੋਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ?
ਅਸੀਂ ਕਦੇ ਲਾਈਫ 'ਚ ਨਾ ਅਸੀਂ ਪੋਲੀਟੀਸ਼ੀਅਨ ਆ, ਨਾ ਅਸੀਂ ਕਿਸੇ ਸੋਚਦੇ ਹਾਂ, ਸਾਡਾ ਕੋਈ ਮਨਸ਼ਾ ਨਹੀਂ ਹੈ। ਸਾਡਾ ਮਨਸ਼ਾ ਪੰਜਾਬ ਤੇ ਪੰਜਾਬੀਅਤ ਹੈ, ਅਸੀਂ ਉਹਦੇ ਤੇ ਬੋਲਦੇ ਹਾਂ। ਨਵਜੋਤ ਸਿੱਧੂ ਪਰਿਵਾਰ ਸਿੱਧੂ ਫਾਊਂਡੇਸ਼ਨ ਖੋਲ੍ਹ ਕੇ ਵੀ ਪੰਜਾਬ ਦਾ ਭਲਾ ਕਰ ਲੇਗਾ, ਪਰ ਸਾਡੇ ਕੋਲ 500 ਕਰੋੜ ਨਹੀਂ ਹੈ ਵੀ ਜਿਹੜੇ ਅਸੀਂ 500 ਕਰੋੜ ਦੇ ਕੇ CM ਦੀ ਕੁਰਸੀ ਤੇ ਬੈਠੀਏ। ਅਸੀਂ ਉਹਦੀ ਮਾਰ ਖਾਂਦੇ ਹਾਂ ਤੇ ਖਾਂਦੇ ਰਵਾਂਗੇ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ। ਬਹੁਤ ਬਹੁਤ ਧੰਨਵਾਦ।